ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਨੰਗਲ ਗੁਰੂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਵੀਰ ਅਰਜਨ ਸਿੰਘ ਦੇ ਫਾਰਮ ਤੋਂ ਜਿਹੜੀ ਵੀਡੀਓ ਅੱਜ ਦੀ ਵੀਡੀਓ ਆਪਾਂ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਤੇ ਦੋ ਜਿਹੜੀਆਂ ਮੱਝਾਂ ਦਿਖਾਵਾਂਗੇ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਕਿ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ ਦੋਸਤੋ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ। ਉਹਨਾਂ ਵੀਰਾਂ ਨੂੰ ਖਾਸ ਕਰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੀ ਜੀ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੋਸਤੋ ਜਰੂਰ ਕਰਿਆ ਕਰੋ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ, ਵਧੀਆ, ਠੀਕ ਠਾਕ। ਹੋਰ ਤੁਸੀਂ ਦੱਸੋ ਕਿੱਦਾਂ ਕੰਮ ਕਾਰ?
ਕਿਰਪਾ, ਚੜ੍ਹਦੀ ਕਲਾ, ਮਿਹਰ ਸਤਿਗੁਰ ਦੀ।
ਚੱਲੀ ਜਾਂਦਾ, ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਠੀਕ ਹੈ ਜੀ। ਇਹ ਵੀਰ ਜੀ ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ।
ਅਰਜਨ ਸਿੰਘ, ਪਿੰਡ ਨੰਗਲ ਗੁਰੂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ, ਪਿੰਡ ਨੰਗਲ ਗੁਰੂ।
ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ ਫੋਨ ਨੰਬਰ ਵੀ ਜੀ ਬੋਲ ਦਿਓ ਆਪਣਾ।
99153 40107।
ਠੀਕ ਹੈ ਜੀ। ਅੱਛਾ ਵੀਰ ਜੀ, ਅੱਜ ਆਪਣੇ ਕੋਲ ਚਾਰ ਪਸ਼ੂ ਆ ਸੇਲ ਤੇ, ਦੋ ਗਾਵਾਂ ਤੇ ਦੋ ਮੱਝਾਂ ਤੇ ਇੱਕ ਛੋਟਾ ਬੱਚਾ ਕੱਟਾ ਜਿਹੜਾ।
ਹਾਂਜੀ ਹਾਂਜੀ।
ਤੇ ਸ਼ੁਰੂ ਕਰੀਏ ਆਪਾਂ ਇਸ ਸੱਜਰ ਸੂਈ ਗਾਂ ਤੋਂ। ਕੀ ਡਿਟੇਲ ਹੈ ਦੀ, ਕਿੰਨਵਾਂ ਸੂਆ ਸੂਈ ਤੇ ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ?
ਤੀਜਾ ਸੂਆ ਸੂਈ ਹੈ ਜੀ।
ਅੱਛਾ ਜੀ।
ਤੇ 12 ਇੱਕ ਵਜੇ ਸੂਈ ਅੱਜ।
12 ਇੱਕ ਵਜੇ ਅੱਜ ਹੀ ਸੂਈ ਹੈ।
ਅੱਜ ਸੂਈ ਹੈ ਜੀ।
ਠੀਕ ਹੈ ਜੀ। ਚਵਾਈ ਕੋਈ ਹੋਈ ਕਿ ਨਹੀਂ?
ਚਵਾਈ 2-4 ਕਿਲੋ ਕੱਢਿਆ ਬਸ।
ਬਸ ਉਹ ਥੋੜਾ ਵੱਛੀ ਨੂੰ ਜਗਾ ਤੇ ਬਾਕੀ।
ਹਾਂ, ਤੇ ਵੱਛੀ ਨਹੀਂ ਪਿਆ ਜਿਹੜਾ ਉਦੋਂ ਵੀ ਭੁੱਖੀ ਵੱਛੀ, ਉਦੋਂ ਚ ਬੱਚੇ ਨੇ ਕੀਤਾ।
ਠੀਕ ਹੈ ਜੀ, ਠੀਕ ਹੈ ਜੀ। ਬੱਚਾ ਵੱਛੀ ਦਿੱਤੀ ਨੇ?
ਹਾਂ, ਵੱਛੀ ਮਗਰ।
ਠੀਕ ਹੈ ਜੀ। ਦੋਸਤੋ, ਤੀਜਾ ਸੂਆ ਸੂਈ ਹੈ, 12 1 ਵਜੇ ਅੱਜ ਦੁਪਹਿਰ ਦਾ ਟਾਈਮ ਆ ਜਦੋਂ ਸੂਣ ਦਾ ਬੱਚਾ ਦੋਸਤੋ ਆ ਨੇ ਵੱਛੀ ਦਿੱਤੀ, ਚੰਗੀ ਬਰੀਡ ਵਾਲੀ ਵੱਛੀ ਹੈ। ਨਾੜੂ ਦੋਸਤੋ ਬਿਲਕੁਲ ਨਾਲ ਆ, ਚੈੱਕ ਕਰ ਲਓ। ਤੇ ਅਡਰ ਕੁਆਲਿਟੀ ਦੋਸਤੋ ਗਾਂ ਨੇ ਚੰਗੀ ਤਿਆਰ ਕੀਤੀ ਹੈ। 2-2.5 ਕਿਲੋ ਦੁੱਧ ਵੀਰ ਕਹਿੰਦਾ ਵੀ ਆਪਾਂ ਬੋਲਾ ਚੋਇਆ ਵਾ ਥੱਲੋਂ, ਕੋਈ ਬੱਚੇ ਨੂੰ ਚੁੰਘਾਇਆ ਤੇ ਕੋਈ ਥੋੜਾ ਜਿਹਾ ਚੋਇਆ, ਕਿਉਂਕਿ ਬਹਿਣਾ ਗਾਂ ਨੂੰ ਥੋੜਾ ਜਿਹਾ ਔਖਾ ਹੈ, ਇਸ ਕਰਕੇ ਦੋਸਤੋ ਥੋੜੀ ਚੁਆਈ ਹੋਈ ਹੈ। ਹਾਂਜੀ ਵੀਰ ਜੀ, ਮਤਲਬ ਦੁੱਧ ਇਹਨੇ ਪਹਿਲੇ ਸੂਏ 'ਚ ਕਿੰਨਾ ਕੁ ਚੋਇਆ?
ਪਹਿਲੇ ਚ ਚਵਾਇਆ ਨੇ 28-29 ਕਿਲੋ ਚਵਾਇਆ ਨੇ।
28-29 ਕਿਲੋ ਚੋਇਆ।
ਹਾਂਜੀ ਹਾਂਜੀ ਹਾਂਜੀ, ਚੰਗੀ
ਚੰਗੀ ਗਾਂ ਵਾ ਫਾਰਮ ਵਾਲੀ ਹੈ ਨਾ। ਹਾਂ, ਠੀਕ ਹੈ ਜੀ। ਦੋਸਤੋ, ਸੂ ਕੇ ਪਸ਼ੂ ਥੋੜਾ ਜਿਹਾ ਲੱਪੇ ਦੇ ਵਿੱਚ ਆ ਜਾਂਦਾ ਇੱਕ, ਬਾਕੀ ਮੌਸਮ ਗਰਮੀ ਦਾ ਵਾ। ਤੋਰ ਕੇ ਦਿਖਾਉਣੇ ਤੁਹਾਨੂੰ ਵੀ ਜੀ, ਤੋਰੀਏ ਥੋੜੀ ਜਿਹੀ ਖੁੱਲ
ਆਪਣੀ ਤੋਰੀ ਮੁੰਡਿਆ ਚੱਲ ਇਹ ਰੱਖੀ ਅੰਦਰ ਨਾ ਵੜੇ ਚੰਗਾ,
ਚੰਗਾ। ਦੋਸਤੋ ਗਾਂ ਦਾ ਕੱਦ ਕਾਠ ਆ, ਸੋਹਣੀ ਬਰੀਡ ਆ।
ਹੌਲੀ ਜਾਂਦੀ, ਹੌਲੀ ਹੌਲੀ।
ਆਹ ਕਰੋ ਜੀ ਚੈੱਕ। ਬਾਕੀ ਦੋਸਤੋ ਜਦੋਂ ਪਸ਼ੂ ਸੂੰਦਾ ਵਾ ਤੇ ਸੂ ਕੇ ਦੋਸਤੋ ਪਸ਼ੂ ਲੱਪੇ ਦੇ ਵਿੱਚ ਆ ਜਾਂਦਾ। ਕਰਮ ਵਾਲੀ ਨੇ ਦੋਸਤੋ ਜਿਹੜਾ ਅਡਰ ਕੁਆਲਿਟੀ ਤਿਆਰ ਕੀਤੀ ਹੈ, ਬਹੁਤ ਲਾਜਵਾਬ ਤਿਆਰ ਕੀਤੀ ਹੈ। 28-29 ਕਿਲੋ ਦੁੱਧ ਵੀਰ ਕਹਿੰਦਾ ਵੀ ਪਹਿਲੇ ਸੂਏ ਜਿਹਨੇ ਚਵਾਇਆ ਵਾ। ਪ੍ਰੋਪਰ ਦੋਸਤੋ ਜੇਰ ਜਿਹੜੀ ਆ ਪੂਰੀ ਪੈ ਚੁੱਕੀ ਆ, ਪਈ ਹੈ ਜੇਰ ਜੇ, ਵੇਖ ਲਓ, ਚੈੱਕ ਕਰ ਲਓ।
ਆਰਡਰ ਕੁਆਲਿਟੀ ਦੋਸਤੋ, ਗਾਂ ਦੀ ਥਣਾਂ ਦੀ ਕੁਆਲਿਟੀ ਚੈੱਕ ਕਰੋ।
ਡੱਕ ਲਾ।
ਲੈ ਜਾ ਵੀਰ, ਲੈ ਜਾ, ਲੈ ਜਾ, ਲੈ ਜਾ, ਸੱਜੀ ਲੈ ਜਾ ਜੀ।
ਚੱਲ ਲੈ ਲੈ। ਹੌਲੀ ਹੌਲੀ।
ਸੋਹਣਾ ਦੋਸਤੋ ਆਰਡਰ ਗਾਂ ਨੇ ਤਿਆਰ ਕੀਤਾ ਵਾ। ਕੋਈ ਚੰਗੀ ਸੇਵਾ ਵਾਲਾ ਵੀਰ ਲੈ ਕੇ ਦੁੱਧ ਦੋਸਤੋ ਨੇ ਬੜੇ ਮਜ਼ੇ ਨਾਲ ਚਵਾ ਦੇਣਾ, ਕਿਉਂਕਿ ਕ੍ਰਾਸ ਬਰੀਡ ਹੈ। ਗਰਮੀਆਂ ਦੇ ਵਿੱਚ ਦੁੱਧ ਦੋਸਤੋ ਨੇ ਬੜੇ ਮਜ਼ੇ ਨਾਲ ਚਵਾ ਦੇਣਾ ਹੁੰਦਾ। ਬੱਚਾ ਵੀ ਦੋਸਤੋ ਵੱਛੀ ਦਿੱਤੀ ਹੈ, ਕੋਈ ਚੰਗੀ ਸਾਂਭ ਵਾਲਾ ਵੀਰ ਲੈ ਕੇ ਦੋਸਤੋ ਬੱਚਾ ਵੀ 8-9 ਮਹੀਨੇ 'ਚ ਬੱਚੀ ਤਿਆਰ ਹੋ ਜਾਂਦੀ ਨਾਲ। ਆਹ ਕਰੋ ਜੀ ਚੈੱਕ ਬੱਚਾ ਦਾ। ਅੱਛਾ ਵੀਰ ਜੀ, ਕੀ ਇਹਦਾ ਮੁੱਲ ਕਰਦੇ ਆ?
ਮੁੱਲ ਇਹਦਾ ਜੀ 82,000 ਰੁਪਏ ਕਰਦੇ।
82,000 ਰੁਪਏ।
ਹਾਂਜੀ।
ਮਾਨਤਨ ਹੋਊਗਾ ਜੀ?
ਮਾਨਤਨ ਕਰਾਂਗੇ ਜੀ, ਜੀ ਆਇਆਂ ਨੂੰ।
ਠੀਕ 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 ਹੈ।
ਹਾਂਜੀ।
82,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ। ਸੋਹਣਾ ਕੱਦ ਕਾਠ ਹੈ ਗਾਂ ਦਾ, ਪੂਰੀ ਫੁੱਲ ਬਰੀਡ ਆ, ਫਾਰਮ ਵਾਲੀ ਗਾਂ ਵਾ। ਬਾਕੀ ਦੋਸਤੋ ਜਿਹੜਾ ਮਾਨਤਾਨ ਹੈ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਵੀਡੀਓ ਦੇ ਵਿੱਚ ਦੱਸੇ ਗਏ ਮੁੱਲ ਜਿਹੜੇ ਫਿਕਸ ਨਹੀਂ ਹੁੰਦੇ। ਮਾਨਤਾਨ ਦੋਸਤੋ ਜ਼ਰੂਰ ਹੋ ਇਹਨਾਂ ਦਾ। ਹਾਂਜੀ ਵੀਰ ਜੀ, ਆਹ ਜਿਹੜੀ 2 ਨੰਬਰ ਤੇ ਗਾਂ ਵਾ, ਇਹ ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਦੂਜਾ ਸੂਆ, ਮੂੰਹ ਛਿੱਗੀ।
ਮੂੰਹ ਛਿੱਗੀ ਜੀ ਹੁਣ ਦੀ ਹੈ।
ਹਾਂਜੀ।
ਠੀਕ ਹੈ ਜੀ। ਕਿੰਨਾ?
ਪਹਿਲੇ ਸੂਏ ਨੇ 23-24 ਲੀਟਰ ਚਵਾਇਆ ਨੇ।
23-24 ਲੀਟਰ ਚਵਾਤਾ ਪਹਿਲੇ ਸੂਏ।
ਹਾਂਜੀ।
ਅੱਛਾ ਵੀਰ ਜੀ, ਹੁਣ ਇਹਦਾ ਕਿੰਨਾ ਕੁ ਟਾਈਮ ਰਹਿ ਗਿਆ ਸੂਣ ਦੇ ਵਿੱਚ?
ਟਾਈਮ ਦਾ ਬਾਅਦ ਰਹਿ ਗਿਆ 5-7 ਦਿਨ ਹੀ।
5-7 ਦਿਨ ਰਹਿ ਗਏ, ਮਤਲਬ ਗਿਣਤੀ ਦੇ ਦਿਨ ਹੀ ਰਹਿ ਗਏ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਤੋਰੀ ਵੀਰ ਜੀ ਨੂੰ ਵੀ।
ਚਾ ਤੋਰੀ ਤੋਰੀ।
ਦੋਸਤੋ ਦੂਜਾ ਸੂਆ ਸੂਣੀ ਹੈ, 6 ਦੰਦ ਮੂੰਹ ਹੋਣ ਡਈ ਹੈ ਜੀ। ਪਹਿਲੇ ਸੂਏ ਨੇ 23-24 ਲੀਟਰ ਦੁੱਧ ਚ ਚਵਾਇਆ ਨੇ ਬੜੇ ਮਜ਼ੇ ਦੇ ਨਾਲ। ਆਰਡਰ ਕੁਆਲਿਟੀ ਦੋਸਤੋ ਗਾਂ ਇਹਨੇ ਵੀ ਸੋਹਣੀ ਤਿਆਰ ਕੀਤੀ ਹੈ। ਬਾਕੀ ਦੋਸਤੋ ਮੌਸਮ ਗਰਮੀ ਦਾ ਵਾ, ਕਿਉਂਕਿ ਇੱਕ ਪੱਠਿਆਂ ਪੁੱਠਿਆਂ ਥੋੜ੍ਹੀ ਜਿਹੀ ਕਮੀ ਹੋ ਜਾਂਦੀ ਤੇ ਇੱਕ ਦੋਸਤੋ ਗਰਮੀ ਦੇ ਵਿੱਚ ਪਸ਼ੂ ਵੈਸੇ ਪੱਠੇ ਘੱਟ ਚੱਕਦਾ। ਮੋੜ ਲਓ ਵੀਰ ਜੀ, ਮੋੜ ਲਓ, ਮੋੜ ਲਓ। ਦੋਸਤੋ ਮਧਰੀ ਡੌਲੀ ਹੈ, ਦਰਮਿਆਨਾ ਕੱਦ ਆ ਤੇ ਜਿਹੜੀ ਮਿਲਕ ਵੈਨ ਹੈ ਦੋਸਤੋ ਕਾਫੀ ਮੋਟੀ ਲੱਗੀ ਆ ਹਵਾਨੇ ਤੇ। ਨਾੜਾਂ ਵੀ ਬਰੀਕ ਬਰੀਕ ਕਾਫੀ। ਮੈਂ ਤੁਹਾਨੂੰ ਨੇੜ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿਉਂਕਿ ਥੋੜ੍ਹਾ ਜਿਹਾ ਕੈਮਰੇ ਦੇ ਕਰਕੇ ਡਰਦੀ ਹੈ। ਆਹ ਦੋਸਤੋ ਥਣਾਂ ਦੀ ਸਪੇਸ ਚੈੱਕ ਕਰ ਲਓ ਜੀ ਤੇ ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਸੋਹਣੀ ਬਰੀਡ ਹੈ ਦੋਸਤੋ, ਕ੍ਰਾਸ ਬਰੀਡ ਦੇ ਨਾਲ ਇਹ ਵੀ। ਬਹਿਣੀ ਵਾਲੇ ਪਾਸੇ ਦੋਸਤੋ ਤੁਹਾਨੂੰ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦਿੰਦਾ। ਨਾੜਾਂ ਦੋਸਤੋ ਹਵਾਨੇ ਦੇ ਕਰੋ ਚੈੱਕ, ਬਰੀਕ ਬਰੀਕ ਨਾੜਾਂ ਬਹੁਤ ਜ਼ਿਆਦੀਆਂ, ਮਿਲਕ ਵੈਨ ਕਾਫੀ ਮੋਟੀ ਲੱਗੀ ਹੈ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਆ?
ਇਹਦਾ ਮੁੱਲ 85,000 ਕਰਦੇ ਆ ਜੀ।
85,000 ਰੁਪਏ।
ਹਾਂਜੀ।
ਮਾਨਤਨੇ ਦਾ ਮੌਕੇ ਤੇ।
ਮਾਨਤਨ ਕਰਾਂਗੇ ਜੀ।
ਠੀਕ ਹੈ ਜੀ। 85,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਇਹਦੀ ਗਾਂ ਦੀ ਰੱਖੀ ਹੈ। ਬਾਕੀ ਮਾਨਤਾਨ ਦੋਸਤੋ ਜਿਹੜਾ ਮੌਕੇ ਤੇ ਹੋਊਗਾ।
ਹਾਂ ਨਾ 80,000 ਦੀ ਦੇ ਦਾਂਗੇ ਜੀ।
80,000 ਦੀ ਹੋ ਜਾਊਗੀ। ਠੀਕ ਹੈ, 80,000 ਦੀ ਵੀਰ ਕਹਿੰਦਾ ਵੀ ਹਾਂ ਨਾ ਹੋ ਜਾਊਗੀ।
ਹਾਂ।
ਬਾਕੀ ਦੋਸਤੋ ਫਿਰ ਵੀ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਥੋੜਾ ਬੜਾ ਮੌਕੇ ਤੇ ਜ਼ਰੂਰ ਮਾਨਤਾਨ ਹੋਊਗਾ ਹਲਕਾ ਫੁਲਕਾ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਗਾਂ ਤੁਹਾਨੂੰ ਦਿਖਾਈ ਆ, ਗਾਂ ਦੇ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਆਹ ਕਰੋ ਜੀ ਚੈੱਕ, ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਲੱਗਾ ਤੇ ਗਾਂ ਨੇ ਆਰਡਰ ਕੁਆਲਿਟੀ ਜਿਹੜੀ ਤਿਆਰ ਕੀਤੀ ਬਹੁਤ ਲਾਜਵਾਬ ਤਿਆਰ ਕੀਤੀ ਹੈ। ਇਸ ਤੋਂ ਅੱਗੇ ਦੋਸਤੋ ਵੀਰ ਦੇ ਕੋਲ ਇੱਕ ਸੱਜਰ ਸੂਈ ਮੱਝ ਹੈ।
ਹਾਂਜੀ ਵੀਰ ਜੀ, ਇਸ ਮੱਝ ਦੀ ਡਿਟੇਲ ਕੀ, ਕਿੰਨਵਾਂ ਸੂਆ ਸੂਈ ਹੈ ਤੇ ਕਿੰਨਾ ਟਾਈਮ ਹੋ ਗਿਆ ਨੇ ਸੂਈ ਨੂੰ?
ਦੂਜਾ ਸੂਆ ਵਾ।
ਹਾਂਜੀ।
ਤੇ ਸੂਈ ਨੂੰ ਅੱਜ ਇਹਨੂੰ ਹੋ ਗਏ 6-7 ਦਿਨ ਹੋ ਗਿਆ ਜੀ।
6 ਮਾਸ ਦਾ ਬੱਚਾ ਨੇ ਕੀ ਦਿੱਤਾ ਜੀ?
ਬੱਚਾ ਕੱਟਾ ਜੀ।
ਕੱਟਾ ਵਾ ਜੀ। ਹੁਣ ਵੀਰ ਜੀ ਦੁੱਧ ਜਿਹੜਾ ਮੌਕੇ ਦਾ ਕਿੰਨਾ ਤਿਆਰ ਹੈ?
ਹਾਂਜੀ, ਮੌਕਾ ਦੇ 7 ਲੀਟਰ ਦੁੱਧ ਇਸ ਟਾਈਮ ਤੇ।
7 ਲੀਟਰ ਦੁੱਧ ਤਿਆਰ, ਦੂਜਾ ਸੂਆ ਸੂਈ ਹੈ।
ਹਾਂ, ਦੂਜਾ ਸੂਆ ਸੂਈ ਹੈ ਜੀ।
ਇਹ ਤੋਰੀਏ ਨੂੰ ਥੋੜ੍ਹਾ ਜਿਹਾ।
ਲਓ ਜੀ,
ਦੋਸਤੋ 6-7 ਦਿਨ ਦਾ ਟਾਈਮ ਹੋ ਗਿਆ, 7 ਲੀਟਰ ਦੁੱਧ ਹੁਣ ਜਿਹੜਾ ਤਿਆਰ ਹੈ ਮੌਕੇ ਦਾ। ਬੱਚਾ ਨੇ ਕੱਟਾ ਦਿੱਤਾ ਵਾ। ਇਹ ਵੀ ਦੋਸਤੋ ਥੋੜ੍ਹਾ ਜਿਹਾ ਲਿੱਸਾਪਨ ਜ਼ਰੂਰ ਰੱਖਦੀ ਹੈ। ਆਹ ਦੀ ਕਰ ਲਓ ਆਰਡਰ ਕੁਆਲਿਟੀ ਚੈੱਕ ਜੀ। ਮੋੜ ਲਓ ਵੀਰ ਜੀ, ਮੋੜ ਲਓ, ਥੋੜ੍ਹੀ ਜਿਹੀ ਐਨੂੰ ਲੰਮੀ ਤੋਰ ਦੋ ਬੂਹੇ ਵੱਲ। ਲਾ ਲਓ ਜੀ, ਕਰੋ ਚੈੱਕ ਜੀ। ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ ਜੀ। 7 ਲੀਟਰ ਦੁੱਧ ਦੋਸਤੋ ਹੁਣ ਮੌਕੇ ਦਾ ਜਿਹੜਾ ਤਿਆਰ ਆ। ਮੋੜ ਲਓ ਵੀਰ ਜੀ, ਮੋੜ ਲਓ। ਥਣਾ ਥੁਣਾ ਦੋਸਤੋ ਕੁਆਲਿਟੀ ਚੈੱਕ ਕਰਵਾ ਦੇਣਾ। ਬੰਦ ਬੰਦ ਜੀ, ਬੰਦ।
ਆ ਛਿੱਕੀ ਲਾ ਦੇ ਇਹਨੂੰ ਓਏ।
ਆ ਬੱਚਾ ਦੋਸਤੋ ਨੇ ਕੱਟਾ ਦਿੱਤਾ ਵਾ। ਚੋਣ ਦਾ ਟਾਈਮ ਦੋਸਤੋ ਹੋਇਆ, ਇਸ ਕਰਕੇ ਬੱਚੇ ਦੋਸਤੋ ਥੋੜ੍ਹੇ ਜਿਹੇ ਕਾਹਲੇ ਪੈ ਰਹੇ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਮੱਝ ਦਾ?
ਮੁੱਲ 70,000 ਕਰਦੇ ਆ ਜੀ।
ਹਾਂਜੀ,
ਤੇ ਮਾਨ ਸਤਿਕਾਰ ਪੂਰਾ ਕਰਾਂਗੇ, 65,000 ਦੀ ਦੇ ਦਾਂਗੇ।
65,000 ਦੀ ਜੀ।
ਹਾਂਜੀ,
70,000 ਰੁਪਈਆ ਦੋਸਤੋ ਵੀਰ ਨੇ ਇਹਦੀ ਡਿਮਾਂਡ ਰੱਖੀ ਹੈ ਮੱਝ ਦੀ, ਤੇ 65,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮਾਨਤਾਨ ਉਹਦਾ ਪੂਰਾ ਹੋਊਗਾ। ਬਾਕੀ ਦੋਸਤੋ ਫੋਨ ਜ਼ਰੂਰ ਕਰਿਆ ਕਰੋ। ਰੇਟ ਜਿਹੜੇ ਵੀਡੀਓ ਦੇ ਵਿੱਚ ਦੱਸੇ ਗਏ ਫਿਕਸ ਨਹੀਂ ਹੁੰਦੇ। ਇਸ ਤੋਂ ਅੱਗੇ ਵੀਰ ਜੀ ਇੱਕ ਆ ਤੋਕੜ ਗੱਬਣ ਮੱਝ, ਇਹਦੇ ਬਾਰੇ ਦੱਸੀ ਵੀਰ ਜੀ, ਇਹ ਕਿੰਨਵਾਂ ਸੂਆ ਸੂਈ ਤੇ ਕਿੰਨੇ ਟਾਈਮ ਦੀ ਗਾਂ ਗੱਭਣ ਹੈ?
ਇਹ ਤੀਜਾ ਸੂਆ ਸੂਈ ਆ।
ਹਾਂਜੀ,
ਤੇ 6 ਮਹੀਨੇ ਦੀ ਗੱਭਣ ਆ।
6 ਮਹੀਨੇ ਗੱਭਣ, ਚੈੱਕ ਪਾਸ ਹੈ ਜੀ।
ਚੈੱਕ ਪਾਸ ਆ ਗਰੰਟੀ ਨਾਲ ਤੇ 5 ਲੀਟਰ ਦੁੱਧ ਆ।
ਠੀਕ ਹੈ ਜੀ। 5 ਲੀਟਰ ਦੁੱਧ। ਹੁਣ ਤੀਜਾ ਚੌਥੇ ਸੂਏ ਸੂਣਾ ਨੇ ਗਾਂ?
ਹਾਂਜੀ, ਗਾਂ ਚੌਥੇ ਸੂਈ।
ਗਾਂ ਚੌਥੇ ਸੂਏ ਸੂਣਾ।
ਹਾਂਜੀ,
ਠੀਕ ਹੈ, ਤੋਰੀਏ ਨੂੰ। ਦੋਸਤੋ 6 ਮਹੀਨਿਆਂ ਦੀ ਗੱਭਣ, ਚੈੱਕ ਪਾਸ, 5 ਲੀਟਰ ਦੁੱਧ ਮੌਕੇ ਦਾ ਤਿਆਰ ਆ। ਚੌਥੇ ਸੂਏ ਵਾਸਤੇ ਦੋਸਤੋ ਇਹ ਗੱਭਣ ਆ। ਚੰਗਾ ਸੋਹਣਾ ਦੋਸਤੋ ਦਾ ਕੱਦ ਕਾਠ ਆ, ਆਰਡਰ ਕੁਆਲਿਟੀ ਦੋਸਤੋ ਸੋਹਣੀ ਤਿਆਰ ਕੀਤੀ ਹੈ। ਮੋੜ ਲਓ ਜੀ, ਮੋੜ ਲਓ। ਪਿੱਠ ਪੁੜੇ ਦੀ ਚੜਾਈ ਦੋਸਤੋ ਸੋਹਣੀ ਹੈ ਮੱਝ ਦੀ। ਬੰਦ ਬੰਦ ਜੀ। ਮੀਣੀ ਮੱਝ ਹੈ ਦੋਸਤੋ, ਇੱਕ ਸਿੰਗ ਥੋੜਾ ਜਿਹਾ ਨਿੱਕਾ ਤੇ ਇੱਕ ਥੋੜਾ ਜਿਹਾ ਵੱਡਾ ਰੱਖਦੀ ਹੈ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਮੁੱਲ ਜਾਇਜ਼ ਹੀ ਕਰਨਾ ਆਪਾਂ ਜੀ, ਜਿਹੜਾ ਪਹਿਲੇ ਫੋਨ ਤੇ ਜਾਵੇ।
ਹਾਂਜੀ
ਜਾਇਜ਼ ਦੂਜਿਆਂ ਦਾ ਵੀ ਜਾਇਜ਼ ਕੀਤਾ ਨਹੀਂ, ਜਾਇਜ਼ ਕਿਸੇ ਦਾ ਨਹੀਂ ਕੀਤਾ, ਪਰ ਇਹਦਾ ਬਿਲਕੁਲ ਜ਼ਿਆਦਾ ਜਾਇਜ਼ ਕਰ ਦੇਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦਾ 55,000 ਮੁੱਲ ਜੀ।
55,000 ਮਾਨਤਾਨ ਹੋਊਗਾ ਜੀ।
ਹਾਂਜੀ, ਮਾਨ ਤਾਂ ਹਲਕਾ ਫੁਲਕਾ ਕਰਾਂਗੇ ਜੀ। ਪਹਿਲੀ ਗੱਲ ਪੱਕਾ ਹੀ 500 ਰੁਪਇਆ ਛੋਟ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
55,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਤੇ 500 ਰੁਪਇਆ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਕਰਾਂਗੇ। ਬਾਕੀ ਦੋਸਤੋ ਮਾਨਤਾਨ ਮੌਕੇ ਤੇ ਵੀ ਜ਼ਰੂਰ ਹੋਊਗਾ, ਜਿਹੜਾ ਕਿ ਵੀਰ ਭਰਾ ਖਰੀਦਣਾ ਬਹੁਤ ਸੋਹਣਾ ਕਰਦੇ ਆ ਮੱਝ ਦਾ। ਇਸ ਤੋਂ ਅੱਗੇ ਦੋਸਤੋ ਇੱਕ ਇਹ ਛੋਟਾ ਕੱਟਾ ਵਾ ਵੀਰ ਦੇ ਕੋਲੇ ਵੀ ਸੇਲ ਕਰਨਾ ਵੀਰ ਨੇ।
ਸੁਲਤਾਨ ਮੱਲ ਦਾ ਬੱਚਾ ਜੇ।
ਸੁਲਤਾਨ ਬੁੱਲ ਦਾ ਬੱਚਾ ਦੋਸਤੋ, ਕੋਈ ਵੀਰ ਘਰ 'ਚ ਪਾਲਣ ਵਾਲਾ, ਕੋਈ ਸ਼ੌਂਕ ਨਾਲ ਰੱਖਣ ਵਾਲਾ ਹੋਵੇ ਤੇ ਉਹ ਵੀਰ ਨਾਲ ਸੰਪਰਕ ਕਰ ਸਕਦਾ। ਹਾਂਜੀ ਵੀਰ ਜੀ, ਕਿੰਨੀ ਕੁ ਇਹਦੀ ਉਮਰ ਹੈ ਕੱਟੇ ਦੀ?
ਕਟਾ ਜੀ 5 ਮਹੀਨੇ ਦਾ ਜੀ।
5 ਮਹੀਨਿਆਂ ਦਾ।
ਹਾਂਜੀ।
ਘਰ ਦੀ ਮੱਝ ਦਾ ਕੱਟਾ ਜੀ?
ਘਰ ਦੀ ਮੱਝ ਦਾ ਕਟਾ ਜੀ।
ਠੀਕ ਹੈ ਜੀ,
ਇਹ ਇੱਥੇ ਝੋਟੀ ਇੱਕ ਬਾਹਰ ਬੱਝੀ ਆ, ਉਹਦਾ ਭਰਾ ਵਾ।
ਠੀਕ ਹੈ ਜੀ। ਅੱਛਾ, ਥੋੜ੍ਹਾ ਜਿਹਾ ਤੋਰ ਕੇ ਦਿਖਾਈਏ ਇਹਨੂੰ।
ਹਾਂਜੀ, ਉਹ ਦਿਖਾ।
5 ਮਹੀਨੇ ਦੋਸਤੋ ਉਮਰ ਹੈ ਇਹਦੀ ਕੱਟੇ ਦੀ। ਜਿਹੜੇ ਵੀਰ ਨੇ ਦੋਸਤੋ ਖਰੀਦਣਾ ਉਹ ਵੀਰ ਸੰਪਰਕ ਕਰੇ, ਸਵਾਦ ਲੈਣ ਵਾਲੇ ਵੀਰ ਦੋਸਤੋ ਦੂਰ ਰਹਿਣ। ਮੋੜ ਲਓ ਜੀ, ਮੋੜ ਲਓ, ਬੰਦ ਬੰਦ ਹੋਵੇ ਜੀ, ਬੰਦ। 5 ਮਹੀਨੇ ਦੀ ਦੋਸਤੋ ਉਮਰ ਆ। ਹਾਂਜੀ ਵੀਰ ਜੀ, ਕੀ ਇਹਦਾ ਮੁੱਲ ਕਰਦੇ ਆ?
13,000 ਮੁੱਲ ਕਰਦੇ ਜੀ, 11,000 ਦਾ ਦੇਵਾਂਗੇ।
13,000 ਰੁਪਈਆ ਦੋਸਤੋ ਵੀਰ ਨੇ ਇਹਦੀ ਡਿਮਾਂਡ ਰੱਖੀ ਆ। 11,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣ ਹੋਊਗਾ ਜ਼ਰੂਰ ਕਰਾਂਗੇ। ਦੋਸਤੋ ਦੋ ਮੱਝਾਂ, ਇੱਕ ਜਿਹੜੀ ਮੱਝ ਤੋਕੜ ਗੱਭਣ ਆ, 6 ਮਹੀਨੇ ਦੀ ਗੱਭਣ, ਚੈੱਕ ਪਾਸ, 5 ਲੀਟਰ ਦੁੱਧ ਮੌਕੇ ਦਾ ਤਿਆਰ ਹੈ ਜੀ। ਇਸ ਤੋਂ ਅੱਗੇ ਦੋਸਤੋ ਇੱਕ ਸੱਜਰ ਸੂਈ ਮੱਝ ਹੈ ਜਿਹੜੀ ਦੂਜਾ ਸੂਆ ਸੂਈ ਹੈ, 7 ਕਿਲੋ ਦੁੱਧ ਦੇ ਥੱਲੇ ਮੌਕੇ ਦਾ ਤਿਆਰ ਹੈ, ਬੱਚਾ ਨੇ ਆ ਕੱਟਾ ਦਿੱਤਾ ਜੀ। ਤੇ ਦੋਸਤੋ ਜਿਹੜੀ 2 ਨੰਬਰ ਤੇ ਗਾਂ ਵਾ, ਇਹ ਗੱਭਣ ਗਾਂ ਵਾ, ਦੂਜੇ ਸੂਏ ਸੂਣਾ ਗਾਂ ਨੇ 5-7 ਦਿਨ ਦਾ ਟਾਈਮ ਖੜਦੀ ਹੈ। ਪਹਿਲੇ ਨੰਬਰ ਤੇ ਜਿਹੜੀ ਸਟਾਰਟਿੰਗ ਦੇ ਵਿੱਚ ਆਪਾਂ ਦਿਖਾਈਏ ਦੋਸਤੋ ਸੱਜਰ ਸੂਈ, ਬਿਲਕੁਲ ਅੱਜ 12-1 ਵਜੇ ਗਾਂ ਇਹ ਸੂਈ ਹੈ। ਵੱਛੀ ਨੂੰ ਦੋਸਤੋ ਜਨਮ ਦਿੱਤਾ ਇਸ ਗਾਂ ਨੇ। ਸੋਹਣੀ ਅਡਰ ਕੁਆਲਿਟੀ ਤਿਆਰ ਕੀਤੀ ਹੈ, ਫਾਰਮ ਵਾਲੀ ਗਾਂ, ਹੱਥੀਂ ਚੁਆਈ, ਮੁੱਠੀ ਵਾਲ ਥਣ ਦੋਸਤੋ ਬਹੁਤ ਵਧੀਆ ਚੰਗੀ ਵਿਰਲ ਤੇ ਲੱਗੇ ਹੋਏ ਥਣ ਦੋਵੇਂ ਦੋਸਤੋ, ਕਰੋ ਚੈੱਕ ਜੀ। ਚਾਰ ਪਸ਼ੂ ਦੋਸਤੋ ਤੁਹਾਨੂੰ ਦਿਖਾਏ, ਆਪਣੀ ਤਸੱਲੀ ਕਰਕੇ ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।